ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ ਸਜਾ ਕੇ ਬੈਠੇ ਨੇ। ਦੀਵਾਨ ਦੇ ਵਿੱਚ ਸੰਗਤਾਂ ਬੈਠੀਆਂ ਨੇ ਬੇਅੰਤ। ਇੱਕ ਕਾਜੀ ਵੀ ਬੈਠਾ ਜਿਹੜਾ ਉਹ ਕਥਾ ਵਿਚਾਰ ਸਰਵਣ ਕਰ ਰਿਹਾ ਹੈ। ਸਤਿਗੁਰੂ ਜੀ ਵਿਚਾਰ ਦੇ ਵਿੱਚ ਸਮਝਾ ਰਹੇ ਹਨ, ਲੇਖ ਨਾ ਮਿਟੀ ਹੇ ਸਖੀ ਜੋ ਤੁਰ ਲਿਖਿਆ ਕਰਤਾਰ। ਇਹਦੀ ਵਿਚਾਰ ਜਿਹੜੀ ਉਹ ਚੱਲ ਰਹੀ ਹੈ। ਦੀਵਾਨਾਂ ਦੀ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਕਾਜੀ ਜਿਹੜਾ ਸਤਿਗੁਰੂ ਦੇ ਕੋਲ ਆਇਆ, ਕਹਿਣ ਲੱਗਾ, ਸਤਿਗੁਰੂ ਜੀ, ਜੋ ਕਰਤਾਰ ਨੇ ਧੁਰ ਤੋਂ ਲੇਖ ਲਿਖ ਦਿੱਤੇ ਨੇ ਉਹ ਲੇਖ ਮਿਟਣੇ ਨਹੀਂ ਹਨ, ਤੇ ਫਿਰ ਤੁਹਾਡੇ ਕੋਲ ਆਉਣ ਦਾ ਕੀ ਲਾਭ ਹੈ, ਮੱਥਾ ਟੇਕਣ ਦਾ ਕੀ ਫਾਇਦਾ ਹੈ, ਜਦੋਂ ਇਹ ਲੇਖ ਹੀ ਨਹੀਂ ਮਿਟਣੇ ਹਨ? ਤਾਂ ਸਤਿਗੁਰੂ ਜੀ ਕਹਿਣ ਲੱਗੇ, ਇਸ ਸਵਾਲ ਦਾ ਜਵਾਬ ਤੁਹਾਨੂੰ ਕੱਲ੍ਹ ਦੇ ਦੀਵਾਨਾਂ ਵਿੱਚ ਦਿਆਂਗੇ। ਅਗਲੇ ਦਿਨ ਦੇ ਦੀਵਾਨ ਸਜੇ। ਸਤਿਗੁਰੂ ਜੀ ਨੇ ਇੱਕ ਕਾਗਜ਼ ਸਿਆਹੀ ਤੇ ਮੋਹਰ ਜਿਹੜੀ ਸੀ ਆਪਣੇ ਕੋਲ ਮੰਗਾ ਕੇ ਰੱਖ ਲਈ, ਕਿਉਂਕਿ ਸਤਿਗੁਰੂ ਜੀ ਨੇ ਪਤਾ ਸੀ ਕਿ ਕਾਜੀ ਨੇ ਆਉਣਾ ਤੇ ਇਸ ਸਵਾਲ ਦਾ ਫਿਰ ਉੱਤਰ ਲੈਣਾ ਹੈ। ਜਦੋਂ ਦੀਵਾਨ ਦੀ ਸਮਾਪਤੀ ਹੋਈ, ਕਾਜੀ ਜਿਹੜਾ ਸਤਿਗੁਰੂ ਦੇ ਕੋਲ ਆਇਆ। ਸਤਿਗੁਰੂ ਜੀ ਨੇ ਉਹ ਮੋਹਰ ਜਿਹੜੀ ਸੀ ਕਾਜੀ ਦਿੱਤੀ ਕਿ ਕਾਜੀ ਜੀ, ਮੋਹਰ 'ਤੇ ਕੀ ਲਿਖਿਆ ਪੜ੍ਹ ਕੇ ਸੁਣਾਓ। ਜਦੋਂ ਕਾਜੀ ਨੇ ਮੋਹਰ ਨੂੰ ਦੇਖਿਆ ਤਾਂ ਮੋਹਰ ਦੇ ਅੱਖਰ ਪੁੱਠੇ ਸਨ। ਕਹਿਣ ਲੱਗਾ, ਸਤਿਗੁਰੂ ਜੀ, ਇਹ ਤਾਂ ਮੋਹਰ ਦੇ ਅੱਖਰ ਪੁੱਠੇ ਨੇ, ਪੜ੍ਹੇ ਨਹੀਂ ਜਾਂਦੇ ਹਨ। ਜਦੋਂ ਸਤਿਗੁਰੂ ਜੀ ਨੇ ਉਸੇ ਮੋਹਰ ਨੂੰ ਸਿਆਹੀ ਦੇ ਨਾਲ ਲਾ ਕੇ ਤੇ ਕਾਗਜ਼ 'ਤੇ ਲਾਇਆ ਤੇ ਕਾਜੀ ਨੇ ਝੱਟ ਪੜ੍ਹ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ, ਇਸੇ ਤਰ੍ਹਾਂ ਸਾਡੇ ਮਸਤਕ ਦੇ ਲੇਖ ਵੀ ਮੋਹਰ ਤਰ੍ਹਾਂ ਪੁੱਠੇ ਹਨ। ਜਿਵੇਂ ਮੋਹਰ ਦੇ ਅੱਖਰ ਪੁੱਠੇ ਨੇ ਤੇ ਇਹ ਪੜ੍ਹੇ ਨਹੀਂ ਨਾ ਜਾਂਦੇ, ਇਸੇ ਤਰ੍ਹਾਂ ਸਾਡੇ ਮਸਤਕ ਦੇ ਲੇਖ ਹਨ, ਉਹ ਵੀ ਪੁੱਠੇ ਹਨ। ਜਦੋਂ ਉਹ ਮੋਹਰ ਤਰ੍ਹਾਂ ਝੁਕ ਕੇ ਸਤਿਗੁਰੂ ਦੀ ਚਰਨਾਂ ਵਿੱਚ ਲੱਗਦੇ ਹਨ ਤਾਂ ਸਾਡੇ ਮਸਤਕ ਦੇ ਲੇਖ ਜਿਹੜੇ ਨੇ ਉਹ ਸਿੱਧੇ ਹੋ ਜਾਂਦੇ ਹਨ। ਤੁਸੀਂ ਦੇਖਿਆ ਕਿ ਮੋਹਰ ਦੇ ਅੱਖਰ ਪੁੱਠੇ ਪੜ੍ਹੇ ਨਹੀਂ ਜਾਂਦੇ ਸਨ, ਤੇ ਜਦੋਂ ਮੋਹਰ ਜਿਹੜੀ ਝੁਕ ਗਈ, ਕਾਗਜ਼ 'ਤੇ ਲੱਗ ਗਈ ਤੇ ਉਹਦੇ ਅੱਖਰ ਸਿੱਧੇ ਹੋ ਗਏ। ਇਸੇ ਤਰ੍ਹਾਂ ਜਦੋਂ ਅਸੀਂ ਨਿਮਰਤਾ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਆਣ ਕੇ ਮੱਥਾ ਟੇਕਦੇ ਹਾਂ, ਸਾਡਾ ਮਸਤਕ ਜਿਹੜਾ ਗੁਰੂ ਦੇ ਚਰਨਾਂ 'ਤੇ ਲੱਗਦਾ ਹੈ ਮੋਹਰ ਤਰ੍ਹਾਂ, ਤੇ ਫਿਰ ਕਹਿੰਦੇ ਸਾਡੇ ਜਿਹੜੇ ਮੱਥੇ ਦੇ ਲੇਖ ਨੇ, ਮੱਥੇ ਦੇ ਜਿਹੜੇ ਭਾਗ ਨੇ, ਉਹ ਸਿੱਧੇ ਹੋ ਜਾਂਦੇ ਹਨ। ਇਸ ਕਰਕੇ ਸਾਨੂੰ ਸਤਿਗੁਰੂ ਦੇ ਚਰਨਾਂ ਵਿੱਚ ਜਾ ਕੇ ਨਿਮਰਤਾ ਦੇ ਨਾਲ ਜਿਹੜਾ ਉਹ ਮੱਥਾ ਟੇਕਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।